ਕਿ ਗੈ ਠਾਲਦੀ
ਦਰਦ ਠਾਲਤੀ ਪੂਰੀ ਦਬਦਾ ਕਿਤੇ।
ਪਨੀਰੀ ਲਾਦਾ ਰਾਤੇ ਰਾਤ ਬੀਜੂਗਾ ਇਹ।
ਕਹਿੰਦਾ ਕੱਲ ਅਮਨ ਇਹਨਾਂ ਨੇ ਜ਼ੋਰ ਚੈੱਕ ਕਰਿਆ, ਅੱਜ ਮੈਂ ਵੀ ਕਰਦਾ। ਕਹਿੰਦਾ ਰੋਟਾਵੇਟਰ ਪਾ ਲਿਆ ਮੈਨੂੰ, ਕਹਿੰਦਾ ਆ ਜਾ ਉੱਥੇ ਉੱਪਰ ਖੜੀ।
ਪੂਰੀ ਕਿਆ ਹੋ ਗਿਆ?
ਨੁਕਸਾਨ ਹੋ ਗਿਆ ਪੂਰੀ ਦਾ ਭੈਣ।
ਨੁਕਸਾਨ ਕਰਤਾ ਭੈਣ ਜੀ ਤੁਸੀਂ।
ਅਸੀਂ ਕਾਹਦੇ ਕਰਤਾ?
ਤੁਸੀਂ ਤੋਂ ਅੰਬ ਪਰ ਤੂੰ ਹੀ ਲਮਕਿਆ, ਮੈਂ ਥੋੜਾ ਲਮਕਿਆ।
ਲੈ ਅੰਬ ਪਾ ਕੇ
ਚਾਚਾ ਕਹਿੰਦਾ ਅੰਬੀ ਤੋੜਨੀ ਆ।
ਓ ਜੀ ਬਾਪੂਰੀ ਆ ਵੀ ਮੇਰੀ, ਇਹਦੇ ਮੈਂ ਨਾਂ ਲਿਖ ਜਾਣਾ ਮੈਂ।
ਕਿਹੜੀ?
ਆਹ ਦੇਖ ਇਹਦੀ ਅੰਬੀਆਂ ਦੇਖ, ਆਹ ਟਾਣਾ ਟੁੱਟਿਆ।
ਆ ਦੇਖੋ
ਉਹ ਵਾਓ ਤੇਰੇ ਉਹ ਸਿਰ।
ਇਹ ਨਸਲ ਦਾ ਅੰਬ
ਅੱਛਾ, ਧੌਣ ਟੁੱਟ ਗਈ ਉੱਪਰ ਤੇ।
ਵਜਨ ਦਾ ਵਜਨ ਤਾਂ ਹੀ ਖਾਸੀ ਅੰਬੀਆਂ ਦੇ ਘਰ ਨੂੰ।
ਵਜਨ ਆ। ਆਹ ਅੰਬ
ਰਸਤਿਆ ਪਾਸ਼ਾ ਦਾਤੇ
ਕਰੀ ਕਿਰਪਾ ਹੈ।
ਜੰਮਿਆ ਵੇ ਸਾਰੀ।
ਜੰਮਿਆ ਹੋਣੀ। ਆ ਗਿਆ ਹੋ ਰਿਹਾ ਪ੍ਰਧਾਨ, ਲੈ
ਬਸ ਐ ਮਾਰਦੇ ਆ ਨਾ,
ਆ ਦੇਖੋ।
ਕੱਢ ਕੇ ਮਾਰਦੇ ਆ ਨਾ।
ਦਰਦ ਠਾਲਤੀ ਸਾਜਰੇ ਹੀ, ਦਰਦ ਠਾਲਤੀ ਪੂਰੀ ਦਬਦਾ ਕਿਤੇ।
ਜੱਗੇ ਗੈ ਠਾਲਦੀ ਪਨੀਰੀ ਲਾਦਾ ਰਾਤੇ ਰਾਤ ਬੀਜੂਗਾ ਇਹ।
ਕਹਿੰਦਾ ਕੱਲ ਅਮਨ ਇਹਨਾਂ ਨੇ ਜ਼ੋਰ ਚੈੱਕ ਕਰਿਆ, ਅੱਜ ਮੈਂ ਵੀ ਕਰਦਾ। ਕਹਿੰਦਾ ਰੋਟਾਵੇਟਰ ਪਾ ਲਿਆ ਮੈਨੂੰ, ਕਹਿੰਦਾ ਆ ਜਾ ਉੱਥੇ ਉੱਪਰ ਖੜੀ।
ਫੇਰ ਜੱਗੇ ਛੋਟਾ ਰੂਟਾਵੇਟਰ, ਫੇਰ ਰੂਟਾਵੇਟਰ ਛੋਟਾ ਨਹੀਂ, 10 ਫੁੱਟਾ ਚਾਹੀਦਾ
ਹੈ ਨਹੀਂ, ਉਹ ਇਹ ਤਾਂ ਪਨੀਰੀ ਵਾਲਾ ਵਾਹੁਣ ਆਇਆ, ਇਹ ਕਿੱਥੇ ਜ਼ੋਰ ਵਾਲਾ ਵਿਚਾਰਾ।
ਨਾ ਜੋਰ ਬਾਈ। ਇਹਦੇ ਪੰਪ ਦੀ ਵੀ ਮਾੜੀ ਜੀ ਬੈਕ ਟਾਰਕ ਚੈੱਕ ਕਰੀ ਦੀ, ਪਿਆ ਫਰਕ, ਛਾਲ ਮਾਰਦਾ ਏ। ਗਾਡੀ ਪਕੌੜੇ ਵਾਲਾ ਕਿਹੜਾ ਕਰ ਗਿਆ
ਗਾਡੀ ਪਕੌੜਿਆਂ ਵਾਲਾ ਕਹਿੰਦਾ ਕਿਹੜਾ ਕਰ
ਹੈ? ਕਿਆ ਹੈ? ਉਹ ਚੂਹਾ ਹੈ, ਚੂਹਾ। ਉਹ ਬਾਈ ਖੱਡਾ ਕੱਢ ਵੀ ਗਿਆ, ਦੇਖ ਲਓ। ਏ ਕਰਤੇ ਵਿੱਚੇ ਗੋਲ। ਗਾੜੀ ਪਕੌੜੇ ਵਾਲਾ ਕਰ ਗਿਆ ਹੈ
ਗਾਡੀ ਪਕੌੜਿਆਂ ਵਾਲਾ ਬਾਈ ਪੂਰੀ ਦਾ ਪੰਪ ਕਿਹੜਾ ਕਰ ਗਿਆ, ਹੁਣ ਨਹੀਂ ਦਬਦਾ।
ਜੱਗੇ।
ਹਾਂ,
ਉਹਨੇ ਜਿਹੜੇ ਉਹ ਚਾਰ ਨਟ ਖੋਲ ਕੇ ਐਲ ਕੀ ਗੇਲ ਗੇੜਾ ਦਿੱਤਾ ਏ। ਉਹ ਬੈਕ ਟਾਰਕ ਕਿ ਤੇਲ ਹੈ?
ਦੋ ਤਿੰਨ ਸੈਟਿੰਗਾਂ ਹੁੰਦੀਆਂ ਉੱਥੇ ਯਾਰ।
ਨਹੀਂ, ਉਹੀ ਕਰੀ ਹੈ।
ਨਾ, ਤਿੰਨ ਸੈਟਿੰਗਾਂ ਹੁੰਦੀਆਂ, ਉੱਥੇ ਤੇ ਹੀ ਤੇਲ ਵੱਧਦਾ ਏ, ਉੱਥੇ ਤੇ ਹੀ ਟਾਰਕ ਵੱਧਦੀ ਆ, ਉੱਥੇ ਤੇ ਹੋਰ ਸੈਟਿੰਗਾਂ ਪੰਪ ਦੀਆਂ ਹੁੰਦੀਆਂ।
ਨਾ, ਇੱਕੇ ਕਰ। ਪੂਰੀ ਕਹਿੰਦਾ ਛਾਲ ਮਾਰਨ ਲੱਗ ਗਿਆ।
ਹਾਂ, ਟਰੈਕਟਰ ਤਾਂ ਪਹਿਲਾਂ ਵੀ ਕਿਹੜਾ ਤਾ
ਕਹਿੰਦਾ ਤੇਲ ਖਾ ਵੱਧ ਗਿਆ ਜੱਗੇ ਯਾਰ।
ਨਹੀਂ, ਉਹ ਤੇਲ ਤਾਂ ਜਿੰਨਾ ਖਾਣਾ ਹੈ ਟਰੈਕਟਰ ਨੇ ਉਨਾ ਖਾਣਾ ਹੀ ਆ।
ਆ ਤੇ ਨਿਊਜ਼ਲ ਬੰਦ ਕਰਾ ਦੀ ਇੱਕ
ਹਾਂ, ਤੁਹਾਨੂੰ ਜੇ ਬਾਈ ਜ਼ਿਆਦਾ ਲੱਗਦਾ ਇੱਕ ਨਿਊਜ਼ਲ ਐਪ ਲਾ ਕੇ ਬੰਦ ਕਰ ਦੋ, ਤੇਲ ਚੱਲਣਗੇ।
ਪੂਰੀ। ਉਹ ਦੂਆ ਏ, ਦੂਆ ਹੀ ਹੋਣਾ ਨਾ। ਓ ਪਹਿਲਾ ਲਾ ਲੈ ਯਾਰ, ਹੋਰ ਮਲਾਈ ਹੋ ਜੂਗੀ ਹੈ ਜਗੇ।
ਪੱਤੀਆਂ ਨਹੀਂ ਹੈਗੀਆਂ ਇਹਨਾਂ ਨੇ, ਇੱਕ ਪੱਤੀਆਂ ਚਮਚੀਆਂ ਵੜਦੀਆਂ ਨੇ ਅੰਬ ਗੋਲ।
ਕੀ ਕਹਿੰਦਾ? ਪੱਤੀਆਂ ਉਹ ਨਵੇਂ ਪੈਣੀਆਂ। ਹਾਂ ਚੱਲ, ਉਹ ਐ ਸ਼ੱਕਰ ਜੀ ਬਣਾਤੀ, ਪਨੀਰੀ ਵਾਲਾ ਵਧੀਆ ਹੋ ਜਾਊਗਾ।
ਉਹ ਤਾਂ ਚਲਾ ਬਣਾਏ ਤੇ ਨਹੀਂ, ਉਹ ਕਟਾਈ ਕੁਟੋਈ ਹੋਣਾ।
ਪਨੀਰੀ ਬਾਈ ਬੀਜਣ ਤੇ ਪਹਿਲਾਂ ਖੇਤ ਬਹੁਤ ਵਾਰ ਵਾਹ ਹੁੰਦਾ ਏ। ਹਲਾਂ ਗੇਲ, ਤਵੀਆਂ ਗੇ, ਰੂਟਾਵੀਟਰ ਕੇ ਸੁਹਾਗਾ, ਵੱਟਾਂ ਪੱਧਰੀਆਂ। ਮੈਂ ਕਹਿੰਦਾ ਪਨੀਰੀ ਵਾਲਾ ਖੇਤ 10 ਗਰ ਵਾਹ ਹੋ ਜਾਂਦਾ ਏ।
ਪਨੀਰੀ ਆਇਆ ਫਿਰ ਬੰਦਾ ਬਾਹਰ ਸਵਾਰ ਕੇ ਚੰਗਾ ਵਧੀਆ ਬਣਾਉਂਦਾ।
10 ਗੇਰਾ ਉਹ ਭੂਰੀ ਨਾਲ ਹੀ ਰੌਣਕ ਸੋਹਣੀ ਐ ਐਤਕੀ। ਅੰਬ ਭਰਿਆ ਪਿਆ, ਉਹ ਦੇਖੋ ਛੋਟਾ ਜਿਹਾ ਹੀ ਲੈ ਬੇਰਾ ਮੰਗਣ ਆ ਵੀ ਬਾਈ।
ਆ ਦੇਖ ਤੂੰ, ਆ ਵੀ
ਹਾਂ,
ਇਹਦੀ ਅੰਬੀ ਬਹੁਤ ਮਿੱਠੀ ਆ ਇਹਦੀ।
ਇਹਦੀ ਐਤਕੀ ਬੂਰ ਆਇਆ ਬਾਈ ਮਾੜਾ ਜਿਹਾ।
ਚਾ ਪੂਰੀ ਦਾ ਬਾਈ ਉਹ ਨਾ ਪਿੱਛੇ ਫੱਟਾ ਵਿੰਗਾ ਹੋਇਆ ਪਿਆ ਏ। ਜਦ ਲਿਫਟ ਚੱਕਦਾ ਜਦ ਪਤਾ ਲੱਗਦਾ ਏ ਥੋੜਾ ਜਿਹਾ ਗੱਬੇ ਦੇ ਵਾਲ ਖਾਦਾ ਪਿਆ ਏ। ਫੱਟਾ ਘੁੰਮਿਆ ਪਿਆ ਏ ਨਾ ਹਨਾ।
ਜਿੱਕਣ ਹੁਣ ਪਿਆ ਏ ਐ ਰੱਖ ਕੇ ਗੱਬੇ ਘਣ ਵੱਜ ਜਾਵੇ ਸਿੱਧਾ ਹੋ ਜਾਣਾ।
ਹਾਂ ਹਾਂ, ਹੋ ਸਕਦਾ ਏ ਗੱਬੇ। ਆਹ ਦੇਖੋ ਬਾਈ ਵਿੰਗਾ ਹੋਇਆ ਪਿਆ ਥੋੜਾ ਜਿਹਾ।
ਇਹਨੂੰ ਤਾਂ ਪਏ ਨੂੰ ਬਾਹ ਉਹਦੀ ਛੌਰੇ ਕੋਈ ਜਗ੍ਹਾ ਛੱਡਣੀ ਪੈਣੀ ਇਹਨੂੰ ਲਾਰ ਨੂੰ।
ਨਹੀਂ ਨਹੀਂ, ਇਹ ਕਹਿੰਦਾ ਜਮੀ ਸ਼ੌਰੇ ਮਾ ਬੀਜਣੀ ਹੈ। ਦੂਰ ਲੱਗ ਗਿਆ ਬਾਈ ਬੰਦਾ ਕਰਨ। ਉਹ ਪੂਰੀ ਉਹ ਧੂਹਾਂ ਮਾਰਦਾ ਏ, ਜਗੇ ਨਹੀਂ ਮਾਰਦੇ ਹੈਗੇ। ਐਂਟਰ ਧੂਆ ਘੱਟ ਮਾਰਦੇ ਬਾਈ। ਪੂਰੀ ਕਿਆ ਹੋ ਗਿਆ?
ਨੁਕਸਾਨ ਹੋ ਗਿਆ ਪੂਰੀ ਦਾ ਭੈਣ।
ਨੁਕਸਾਨ ਕਰਤਾ ਭੈਣ ਜੀ ਤੁਸੀਂ।
ਅਸੀਂ ਕਾਹਦੇ ਕਰਤਾ?
ਤੁਸੀਂ ਤੋਂ ਅੰਬ ਪਰ ਤੂੰ ਹੀ ਲਮਕਿਆ, ਮੈਂ ਥੋੜਾ ਲਮਕਿਆ।
ਲੈ ਅੰਬ ਪਾ ਕੇ
ਜਾਂ ਤਾਂ ਕਹਿੰਦਾ ਅੰਬੀ ਤੋੜਨੀ ਆ।
ਓ ਜੀ ਬਾਪੂਰੀ ਆ ਵੀ ਮੇਰੀ, ਇਹਦੇ ਮੈਂ ਨਾਂ ਲਿਖ ਜਾਣਾ ਮੈਂ।
ਕਿਹੜੀ?
ਆਹ ਦੇਖ ਇਹਦੀ ਅੰਬੀਆਂ ਦੇਖ, ਆਹ ਟਾਣਾ ਟੁੱਟਿਆ।
ਆ ਦੇਖੋ
ਉਹ ਵਾਓ ਤੇਰੇ ਉਹ ਸਿਰ।
ਇਹ ਨਸਲ ਦਾ ਅੰਬ ਦਾ
ਅੱਛਾ ਧੌਣ ਟੁੱਟ ਗਈ ਉੱਪਰ ਤੇ
ਵਜਨ ਦਾ ਵਜਨ ਤਾਂ ਹੀ ਖਾਸੀ ਅੰਬੀਆਂ ਲੈ ਗਿਆ ਘਰ ਨੂੰ।
ਵਜਨ ਆ। ਆਹ ਅੰਬ ਦੇ ਇਹ ਨਸਲ ਆ, ਪੱਤਾ ਦੇਖ ਇਹਦਾ ਲੈ।
ਬਾਈ। ਆਹ ਪੂਰੀ ਨੇ ਦੱਸਿਆ ਵੀ ਇਹ ਪੂਰੀ ਨਸਲ ਆ। ਇਹ ਬਾਜ਼ਾਰ ਵਾਲੀ ਅੰਬੀ ਹੈ ਜੱਗੇ।
ਇਹ ਨਸਲ ਦਾ ਬਾਜ਼ਾਰ ਵਾਲੀ ਹੈ।
ਪੱਤਾ ਹੀ ਦੱਸਦਾ
ਆ ਦੇਖੋ ਪੱਤਾ ਇਹਦੇ ਅੱਧੋ ਅੱਧ ਦਾ ਫਰਕ ਆ ਲੈ। ਇਹਨਾਂ ਦਾ ਮਿਲਾ ਲਾ ਪੱਤਾ ਲੈ।
ਲੈ ਆ ਦੇ।
ਲੈ ਲੈ
ਉਹ ਬੱਲੇ ਬੱਲੇ। ਨਹੀਂ ਅੰਬ ਤਾਂ ਸਾਰੇ ਵਧੀਆ ਏ।
ਅੰਬ ਸਾਰੇ ਵਧੀਆ।
ਇਹਦਾ ਪੱਤਾ ਵੀ ਛੋਟਾ, ਅੰਬ ਵੀ ਛੋਟਾ, ਇਹਦਾ ਪੱਤਾ ਬੜਾ ਵੀ ਅੰਬ ਵੀ ਦੇਖਿਆ ਯਾਰ ਤਕੜਾ ਵਜਨ ਆ।
ਕਿਹੜੀ ਧੌਣ ਟੁੱਟੀ ਇਹਦੀ?
ਇਹਨੂੰ ਵੀ ਪੂਰੀ ਉਹ ਲਾ, ਇਹਨੂੰ ਬੱਲੀ ਯਾਰ, ਆ ਵੀ ਟੁੱਟ ਜਾਣਾ ਤੇਰਾ।
ਉਹ ਸਿਰੇ ਟੁੱਟ ਗਿਆ ਬਾਈ, ਇਹ ਵਿਚਾਰਾ ਵਿੱਚ ਤੇ ਪਾਟ ਗਿਆ।
ਇਹਨੂੰ ਵੀ ਬੱਲੀ ਲੱਗਦੀ ਆ ਉਰੇ ਆ ਦੇ ਆਏ, ਇਹਦਾ ਵੀ ਵਜਨ।
ਹਾਂ
ਪੂਰੀ ਸਪੋਰਟ ਲਾਓ ਭਾਈ ਇਹਨੂੰ।
ਇਹ ਅਸਲ ਗੱਲ ਨਾ ਜਾਂ ਵੱਧਦਾ ਤਾਂ ਉੱਪਰ ਨੂੰ ਜਾਂ ਕੱਟ ਦੇਣਾ ਤਾਂ ਉੱਪਰ ਤੇ।
ਹਾਂ ਛਤਰੀ ਬਾਣੀ ਦੀ ਫਿਰ ਇਹਦੀ।
ਹਾਂ ਫਿਰ ਇਹਨੇ ਗੋਲ ਚੱਲ ਉੱਪਰ ਨੂੰ ਤਾਂ ਵਧਣਾ।
ਚੱਲ ਹੁਣ ਵੀ ਉਹ ਟਾਣੀਆਂ ਨੇ ਸਾਂਭ ਲੈਣਾ ਇਹ।
ਹਾਂ ਆ ਦੇ ਕਿੱਡੀ ਵੱਡੀ ਅੰਬੀ।
ਨਹੀਂ ਯਾਰ, ਇਹਦਾ ਮੇਨ ਚੀਜ਼ ਤਾਂ ਤੋੜਤੀ ਸੀ ਗਰਦਨ, ਵਜਨ ਨੇ ਤੋੜੀ ਐ।
ਪੱਤਾ ਦਾ ਦੇਖ ਕਿੱਡਾ ਚੌੜਾ ਲੈ।
ਵਜਨ ਬਹੁਤ ਵਧੀਆ ਅੰਬ ਆ।
ਵਧੀਆ ਅੰਬ ਆ ਨਸਲ ਦਾ।
ਇਹ ਅੰਬ ਹੁਣ ਨੂੰ ਛਤਰੀ ਬਣੀ ਵੀ ਹੋਣੀ ਸੀ ਜੇ ਕਿਤੇ ਜਮੋਏ ਅੱਜ ਤੋਂ 3 ਸਾਲ ਪਹਿਲਾਂ ਪਤਾ ਲੱਗਦਾ।
ਚੱਲ ਟਾਣਾ ਇਹ ਚੱਕਦੇ ਹੁਣ। ਉਹ ਜੱਗੇ ਆ ਦੇਖੋ ਅੰਬੀਆਂ ਤੋੜ ਲੈ ਪੂਰੀ ਯਾਰ, ਕਿੰਨੀਆਂ ਲੱਗੀਆਂ ਪਈਆਂ ਏ।
ਆਹ ਜਿਹੜੀ ਅੰਬੀ ਆ ਨਾ
ਜਾਂ ਉਤਰੀ ਚਟਣੀ ਬਣ ਜਾਣੀ। ਇੱਕ ਉਹ ਹੇਠਾਂ ਏ।
ਤੋੜ ਲਾ, ਚਟਣੀ ਬਣਾ ਲਈ। ਆਹ ਜਿਹੜੀ ਅੰਬੀ, ਆਹ ਅੰਬੀ ਆ ਨਾ ਜਿਹੜੀ
ਪੂਰੀ ਕਰੀ ਮੜਾ ਕਰੀ ਇਹਨੂੰ ਪੁੱਠਾ ਸਿੱਧਾ ਜਾਂ ਹੋਰ ਵੀ ਐ। ਅਚਾਰ ਪੈ ਜਾਣਾ ਜੱਗੇ ਤੇਰਾ।
ਚਾਰ ਕਿਆ ਕਰਨਾ ਅੰਬੀ
ਆਓ ਦੇਖ ਕੋ ਪਰੇ ਆ ਥੱਲੇ ਦੋ।
ਤੇ ਨਿਗਾਹ ਹੀ ਬਹੁਤ ਸਾਰੇ ਵੀਰ ਅੰਬੀਆਂ ਦੇਖੀ ਜਾਂਦੀ।
ਉਹ ਛੜੇ ਬੰਦੇ ਦੀ ਨਿਗਾਹ ਹੀ ਹੁੰਦੀ ਆ।
ਆਹ ਇਹ ਵੀ ਹੈ, ਇਹ ਵੀ ਹੈ, ਪੁਆਇੰਟ ਪੁਆਇੰਟ ਪੂਰੀ ਕਰ ਨੋਟ ਕੀਆ ਜਾਏ।
ਹੈਂ
ਲੈ ਪੂਰੀ ਦੇ ਲਾ, ਅਚਾਰ ਦਾ ਕੰਮ ਹੋ ਗਿਆ ਕਿ ਨਹੀਂ?
ਚਾਰ
ਛੜਾ ਬੰਦਾ ਨਾ 10 ਕੋ ਉੱਪਰ ਤੇ 2 ਕੋ ਪਛਾਣ ਲੈਂਦਾ, ਹੱਥ ਵਾਲਾ ਪਛਾਣ ਨਹੀਂ ਹੁੰਦਾ।
ਦੋ ਥੋੜੀ ਹੈ।
ਪੂਰੀ ਤੇਰੀ ਨਿਗਾਹ ਜਾ ਰਿਹਾ ਤੂੰ ਕਬੂਤਰਬਾਜ਼ ਆ।
ਨਹੀਂ ਨਹੀਂ ਲੈ ਜੜਾ ਹੋ ਗਏ ਵਿਆਹ ਬੰਦਾ ਤੂੰ ਸਾਲਾ ਛੜਾ ਤੇਰੀ ਨਿਗਾਹ ਸਾਨੂੰ ਤਾਂ ਵੀ ਦਿਖੀ ਹੋਣੀ ਤੇ ਪੱਤੇ ਹੀ ਤੋੜੀ ਗਏ ਜੱਦੇ।
ਲੈਂਜ ਡਾਊਨ ਹੋ ਗਏ।
ਇੱਕ ਹੋਰ ਦੇਖ ਉਧਰ ਲੱਗਿਆ ਪਿਆ।
ਉਹ ਮੱਕੀ ਚੋਰੀ ਕਰ ਲਈ ਖੜ ਜਾ।
ਇਹਦੀ ਵੀ ਅੰਬੀ ਬਹੁਤ ਸਵਾਦ ਆ।
ਆਉਣਾ ਲੱਗੇ, ਆਉਣਾ ਲੱਗਿਆ ਪਿਆ ਉਧਰ।
ਆ ਛੋਟਾ ਅੰਬ ਆ ਨਾ ਜੀ, ਚੱਲ ਚੱਕ ਦੀ
ਕੱਬੀ
ਲੈ।
ਚੱਕ ਕਪੜਾ ਕੱਚੇ ਉਹਦੇ ਪਾ ਲਾ।
ਜੇਬਾਂ 'ਚ ਪਾ ਲਾ, ਪੂਰੀ ਝੋਲਾ ਰੱਖੇ ਕਰੋਗੇ ਮੋਟਰਸਾਈਕਲ ਪਰ।
ਕਿਆ ਪਤਾ ਕੱਲ ਵਾਰਦਾਤ ਹੋ ਜਾਵੇ, ਰਸਤੇ 'ਚ ਕੋਈ ਮਿਲ ਜਾਵੇ।
ਓ ਬਾਦੀ ਓਏ, ਅਸੀਂ ਚੱਲੇ। ਉਹ ਦੇਖੋ ਬਾਈ, ਮੋਟਰਸਾਈਕਲ ਪਰੇ ਕੱਖ ਚੱਲਦੇ ਆ। ਪ੍ਰਧਾਨ ਜੀ, ਲੱਭ ਗਿਆ ਕੁਛ?
ਲੱਭ ਲਿਆ ਖਜ਼ਾਨਾ ਅੱਜ। ਚਾਦਰ ਜੇ ਬੰਨ੍ਹ ਲਿਆਂਦੀ, ਪੱਲੀ ਖਰਾਬ ਤੀ।
ਬੀਜ ਵਧੀਆ ਹੈ।
ਹੂੰ ਹੂੰ।
ਪ੍ਰਧਾਨ, ਤੁਸੀਂ ਕਿੱਕਣਾ ਜਮਾਉਂਦੇ ਆ?
ਕਾਤੇ?
ਕੱਲਾ ਕੱਲਾ ਦਾਣਾ ਜੰਮਦਾ।
ਦੇਖ ਲੈ ਫਿਰ।
ਵਧੀਆ ਭਾਈ ਬੀਜ।
ਅਮਨੇ।
ਹਾਂਜੀ।
ਥੱਲੇ ਫੜਾਈ, ਥੱਲੇ ਰੱਖੀ ਇੱਥੇ।
ਪ੍ਰਧਾਨ, ਕਿਹੜਾ ਇਹ? ਇਹ ਜਿਹੜਾ ਜਿਹਦਾ ਨਾਂ ਨੀ ਦੱਸਣਾ ਉਹ ਹੈ ਕਿ 26 ਹੈ?
ਉਹੀ ਆ ਜਿਹਦਾ ਨਾਂ ਨਹੀਂ ਦੱਸਣਾ ਹੈਗਾ। ਅਮਨੇ ਰੱਖ ਲੈ ਬਾਈ।
ਇਹ ਨਾਂ ਨਹੀਂ ਦੱਸਣਾ ਉਹੀ ਹੈ।
ਲੈ ਭਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਪਰ ਐਂ ਤਾਂ ਦੱਸੋ, ਲਾਉਣਾ ਕਿੰਨਾ ਕੁ? ਸਾਰੇ ਚਾਰ ਕਿਆਰੀ ਹੋ ਗਈਆਂ।
ਦੇਖ ਲੈ ਫਿਰ।
ਕੋਈ ਹਿਸਾਬ ਹੀ ਨਹੀਂ ਹੈਗਾ, ਹਲੇ ਬੀਜੀ ਹੋ ਜਾਣਾ।
ਕੋਈ ਹਿਸਾਬ ਨਹੀਂ ਹੈਗਾ, ਹੋਰ ਵੀ ਬਣਾ ਸਕਦੇ ਦੋ ਕਿਆਰੇ। ਬੀਜਣ ਬੀਜ ਲੈ ਤੇਰੇ ਬੀਜ ਮੈਂ ਇੱਥੇ।
ਹੈਂ? ਨਹੀਂ, ਮੈਂ ਨਹੀਂ ਹਲੇ ਬੀਜਣੀ।
ਹਾਂ।
ਪੂਰੀ ਨੂੰ ਪੁੱਛ ਲਓ।
ਪੂਰੀ ਦਾ ਕਹਿੰਦਾ ਵੀ ਨਹੀਂ।
ਹਾਂ ਪ੍ਰਧਾਨ, ਪਲਾਉ ਵੱਜ ਗਏ ਹੈ।
ਉਹ ਤਾਂ ਤਾਈ ਦੀ ਰੇਂਜ ਕੋਲ ਬੀਜੂਗਾ ਪੂਰੀ।
ਹਾਂ, ਨਾ ਨਾ, ਅੱਜ ਉਹ ਕਰਿਆ ਪੂਰੀ ਦਾ ਤਿਆਰ ਭਾਈ।
ਹਾਂ ਹਾਂ।
ਖੇਤ ਉੱਥੇ ਬੀਜੂਗਾ ਆਪਣੇ ਪਿੰਡ ਸੂਏ ਪਰ।
ਕੱਲ ਮੰਦਾੜੀ ਆ ਗਿਆ, ਮਾਰ ਗਿਆ ਪਲਾਉ ਭਾਈ।
ਨਾ ਠੀਕ ਹੈ।
ਲੈ।
ਪ੍ਰਧਾਨ, ਜੜਾਂ ਫਿਰ ਵੀ ਟਹਿ ਜਾਂਦੀਆਂ ਆਰੇ ਸਾਹਮਣੇ ਕਿੱਕਣਾ ਦਿਖਦੀਆਂ ਆਹ ਆਹ ਲਾਈਨ 'ਚ।
ਕਿਹੜੀਆਂ? ਜੜਾਂ ਤਾਂ ਵਿੱਚ ਰਹਿ ਗਈਆਂ।
ਹਾਂ।
ਧਰਤੀ 'ਚ ਆ ਜਾ।
ਇੱਕ ਮਿੰਟ ਪ੍ਰਧਾਨ, ਉਹ ਕੰਮ ਹੋ ਗਿਆ, ਘੜੇ ਨੂੰ ਹੱਥ ਲਾਇਆ, ਟੱਬਰ ਤੇ ਆਇਆ। ਪ੍ਰਧਾਨ ਨੇ ਮੋਟਰ ਨੂੰ ਹੱਥ ਲਾਇਆ, ਤੇਰੇ ਲਾਈਟ ਭੱਜ ਗਈ। ਪਤਾ ਸਕਿੰਟਾਂ ਦੀ ਕੰਮ ਤਾਂ।
ਸਕਿੰਟਾਂ ਦਾ ਹੀ।
ਹਾਂ।
ਚੱਲ ਇੰਨੀ ਗੱਲ ਆ, ਮਹਾਰਾਜ ਦੀ ਕਿਰਪਾ, ਪਨੀਰੀ ਭੱਜ ਗਈ ਨੇ, ਜਨਰੇਟਰ ਲਿਆਉਣਾ ਪੈਣਾ ਦਾ।
ਅੱਛਾ। ਪ੍ਰਧਾਨ ਜੀ, ਪੂਰੀ ਦਾ ਫੋਨ ਆਇਆ।
ਹਾਂ।
ਕਹਿੰਦਾ ਕਿ ਚਗਾਠ ਫਿੱਟ ਕਰਾ ਜਾਓ।
ਪੂਰੀ ਚੱਲਦੇ ਯਾਰ, ਪੂਰੀ ਖਾਤਰ ਜੋ ਕੁਛ ਮਰਜ਼ੀ ਕਹੇ। ਸਵੇਰੀਆਂ ਫੋਨ ਇੱਕੋ ਵਾਰੀ।
ਛਿੱਟਾ ਹੁਣ ਦੇਣਾ ਕਿ ਕੱਲ ਦੇਣਾ?
ਛਿੱਟਾ? ਛਿੱਟਾ ਦੇਣਾ, ਦੇਖ ਤਾਂ ਲੱਗਦਾ ਹਰੇ ਮਾਲਾ ਜਾਣੀ ਸਵੇਰੀਆਂ।
ਚਲੋ ਫਿਰ ਦੇ ਦੋ, ਚੱਲੀਏ।
ਆ ਗਿਆ।
ਹਾਂ।
ਤੇ
ਕੰਮ ਕਰਤਾ ਉਹਦਾ ਸੱਜ ਰਹੀ।
ਜੇ ਨਾ ਜਾਵੇ ਫਿਰ ਦੇਖ ਲੈ, ਪੂਰੀ ਨੇ ਇੱਕੋ ਵਾਰੀ ਫੋਨ ਕਰਿਆ।
ਹੂੰ, ਧਰ ਕੇ ਬੂੰਗਾ ਕਰਤਾ ਉਹਦਾ।
ਹਾਂ।
ਬਾਲਟੀ ਚ ਪਾ ਲਾ ਬਾਈ ਹੁਣ, ਕਿ ਪੋਚੇ ਚੱਲੂ?
ਨਹੀਂ, ਬਾਲਟੀ ਚ ਪਾ ਲੈਣੀ।
ਹੂੰ। ਸਿੱਟਾ ਦੇਣਾ ਸੌਖਾ ਹੈ।
ਹਾਂ ਹਾਂ।
ਲੈ ਪਨੀਰੀਆਂ ਬਾਈ, ਪੂਰੇ ਜ਼ੋਰਾਂ ਦੇ ਕੰਮ ਚੱਲ ਪਿਆ ਹੁਣ।
ਚੱਲ ਪਿਆ, ਚੱਲ ਪਿਆ ਮਨੇ।
ਮਾਲਾ ਚ ਨਹੀਂ ਹੈਗਾ, ਪਰ ਪ੍ਰਧਾਨਾਂ ਨੇ ਪੈਣੀ ਜ਼ੋਰ ਲਾਇਆ ਪਿਆ ਬਾਈ, ਮਾਲਾ ਮਾ ਕੋਈ ਨਹੀਂ ਬੀਜ ਹੋਈ।
ਮਾਲਾ ਚ ਬੀਜਤੀ ਯਾਰ ਕਈ ਨੇ।
ਹਾਂ। ਦਿਖੀ ਨਹੀਂ ਹੈਗੀ, ਨਿਗਾਹ ਮਾ ਚੜੀ ਨਹੀਂ।
ਹਾਂ ਹਾਂ, ਤੁਮਨੇ ਕਹਾ ਕਿ ਜਿੱਦਣ ਲਾਉਣੀ ਅਗਲੇ ਨੇ ਉਦਣ ਦਿਖਾਉਣੀ ਆ।
ਹਾਂ। ਉਹ ਵੀ ਗੱਲ ਠੀਕ ਹੈ।
ਤਿੰਨ ਬਾਲਟੀ ਹੋ ਜਾਣੀ ਆਪਣੇ ਚਾਰ।
ਫੇਰ ਝੋਲੀ 'ਚ ਪਾਉਣਾ ਪਊਗਾ।
ਹਾਂ ਹਾਂ, ਬਾਲਟੀ ਦੇ ਇੱਕ ਵਾਰੀ ਛਿੱਟਾ ਦੇ ਆਈਏ। ਅਮਨੇ ਨੇ ਅੱਗੇ ਵਿੱਚ ਛਿੱਟਾ ਦੇਈ ਜਾਂਦੇ ਤੇ ਯਾਰ।
ਕਿਆਰੀ ਛੋਟੀ ਪਾ ਕੇ ਬਾਹਰ ਤੇ ਦੇ ਲਓ।
ਕਿਆਰੀ ਛੋਟੇ ਪਾ ਕੇ ਲੰਬੇ ਪਾ ਲਾ।
ਲੰਬੇ ਪਾ ਲੈ।
ਹਾਂ।
ਚੜਾਈ ਘੱਟ ਰੱਖ ਲਓ, ਲੰਬਾਈ ਪਾ ਲਓ ਬਾਈ।
ਹੋਰ ਕਿਆ?
ਲੈ।
ਰੇਤੇ ਮੋਤੀ।
ਠੀਕ ਹੈ ਭਾਈ, ਹੁਣ ਇਹ ਤਾਂ ਜੰਮਣ ਸ਼ਕਤੀ ਫਾਰਮ, ਉਹ ਲੱਗ ਗਈ ਜੰਮਣ ਸ਼ਕਤੀ ਪੂਰੀ। ਉਹ ਪਰੇ ਵਾਲੀ ਕਿਆਰੀ ਬਾਈ।
ਮਾਰਦੀ ਰਹੀਆਂ।
ਮਹਾਰਾਜ ਕੀ ਪਾਤਸ਼ਾਹ ਦਾਤੇ
ਕਰੀ ਕਿਰਪਾ ਹੈ।
ਜੰਮਿਆ ਵੇ ਸਾਰੀ।
ਜੰਮਿਆ ਹੋਣੀ।
ਪੂਰੀ ਛਿੱਟਾ ਬਹੁਤ ਵਧੀਆ ਦਿੰਦਾ।
ਫਰਕ ਹੈ
ਹੂੰ।
ਪਤਾ ਨਹੀਂ ਦੂਏ ਨੰਬਰ ਵਾਲੀ ਕਰੀ ਚੀਟਾ ਕਿੰਨੇ ਦਿੱਤਾ ਰਾ।
ਕਿਹੜੀ ਜੀ?
ਉਹ ਚ।
ਕੋਈ ਪੂਰੀ ਨਹੀਂ।
ਹੈਂ?
ਪੂਰੀ ਨਹੀਂ।
ਉਹ ਪਹਿਲੀ ਚ ਰੌਣਕ ਜ਼ਿਆਦਾ ਏ।
ਪਹਿਲੀ ਇੱਕ ਦਿਨ ਪਹਿਲਾਂ ਬੀਜਤੀ ਸੀ।
ਉਹ ਚ ਤਾਂ ਦਾਣਾ ਦਾਣਾ ਵੀ ਜੰਮਿਆ ਪਿਆ ਇਹ।
ਦਿੱਤਾ ਛਿੱਟਾ ਪੂਰੀ ਨਹੀਂ ਹੈ ਸਾਰੀ ਇਹਨੂੰ।
ਹੂੰ।
ਪਰ ਇੱਕ ਦਿਨ ਪਹਿਲਾਂ ਤੀ ਆਪਣੇ।
ਠੀਕ ਆ। ਬਾਕੀ ਭਾਈ ਹੁਣ ਦੇਖਦੇ ਆ ਕਰਕੇ ਜੇ ਕੱਦੂ ਦਾ ਕੰਮ ਸ਼ੁਰੂ ਹੁੰਦਾ ਏ। ਪ੍ਰਧਾਨ ਆਪਣੇ 15 ਤਰੀਕ ਮਿਲੀ ਹੈ।
15 ਆਪਣੇ।
15 ਮੰਨ ਲਾ ਦੀ।
ਹੂੰ।
ਉਹ 15 ਨੂੰ ਸ਼ੁਰੂ ਹੋ ਜਾਣਾ ਬਾਈ ਇਹ ਸਾਡਾ ਪ੍ਰੋਜੈਕਟ।
ਲੱਗੇ ਜਾਣਾ ਆਪਣੇ।
15-20 ਦੇ ਵਿੱਚ ਕੰਮ ਪੂਰਾ ਚੱਲ ਪੈਣਾ।
ਓਕੇ। ਆਪਣੇ ਧਾਨ ਵੀ ਆਪਣੇ ਘੱਟੇ ਆ।
ਬੂਟਾ ਬਹੁਤ ਆ।
ਬੂਟਾ ਬਹੁਤ ਲੱਗ ਗਿਆ ਆਪਣੇ ਤਾਂ, ਬਹੁਤ ਬੂਟਾ ਲੱਗ ਗਿਆ ਤੇ punjab ਜਿੱਦਾਂ ਆਪਣੇ ਤਿੰਨ ਚਾਰ ਕਿੱਲੇ।
30% ਧਾਨ ਆ ਬਾਈ ਸਾਡੇ।
ਹੂੰ।
ਬਾਕੀ ਤਾਂ ਬੂਟਾ ਹੀ ਆ ਸਮਝ ਲਓ, 30% ਧਾਨ ਰਹਿ ਗਏ।
ਹੋਰ ਕੀ।
ਹੈ ਨਹੀਂ ਬਾਕੀ ਐਡਾ ਕੰਮ।
ਅੱਜ ਚੀਨੀ ਲੈਣ ਚਲੇ ਗਏ।
ਚੀਨੀ ਮਿਲੀ ਹੋਣੀ ਪ੍ਰਧਾਨ ਕਹਿੰਦੇ।
ਨਹੀਂ ਮਿਲ ਗਈ।
ਹਾਂ। ਮਿਲ ਗਈ।
ਹਾਂ।
ਥੋੜਾ ਭੀੜ ਹੁੰਦੀ ਚੀਨੀ ਲੈਣ ਚ ਜਾਂਦੇ।
ਹਾਂ ਬਾਈ, ਹੁੰਦਾ ਜਾਣੀ ਰਸ਼ ਬਾਈ।
ਹੂੰ।
ਕਾਗਜ਼ ਪੱਤਰਾਂ ਨੂੰ ਟਾਈਮ ਲੱਗਦਾ।
ਅੱਛਾ।
ਹੂੰ।
ਠੀਕ ਹੈ।
ਓਕੇ। ਅਮਨੇ ਮਾੜੀ ਮਿੱਟੀ ਮਾਰ ਦੇ ਆਰੀ ਦੇ ਵਿੱਚ।
ਕਾਤੇ?
ਮਿੱਟੀ ਤੇ ਫਿਰ ਐਂ ਵੀ ਮਿੱਟੀ ਲੱਗ ਜਾਂਦੀ ਉਹਨੂੰ ਗਧਾੜ ਜੀ।
ਆ ਪ੍ਰਧਾਨ ਦਾ ਨਵਾਂ ਕੰਮ ਆ, ਕਹਿੰਦਾ ਪ੍ਰਧਾਨ ਕਹਿੰਦਾ ਕਾਤੇ ਕਰਨੀ ਹੁੰਦੀ ਹੈ।
ਮਾੜੀ ਮਿੱਟੀ ਨੂੰ, ਮਿੱਟੀ ਇਹਨੂੰ ਲੱਗ ਜਾਂਦੀ ਦਾਣੇ ਨੂੰ।
ਨਵਾਂ ਤਰੀਕਾ ਇਹ।
ਅਮਨੇ ਬਹੁਤ ਸਾਲ ਹੋ ਗਏ।
ਮਾਰ ਦੇ ਭਾਈ।
ਬਰੀਕ ਬਰੀਕ ਜੀ ਮਾਰੀ ਮਾਰੀ, ਅਸੀਂ ਪੂਰੀ ਗੱਚ ਗੱਠ ਖੜੀ ਕਰਾਉਣੀ ਆ।
ਅਮਨੇ ਕਹੀ ਲੈ ਕੇ ਨਾ ਚਾਰੇ ਪਾਸੇ ਤੇ ਲੱਗ ਜਾ, ਨੇਰੀ ਠਾਲ ਦੇ। ਪ੍ਰਧਾਨ ਲੋੜੇ ਨਹੀਂ ਆ, ਬਾਲਟੀ ਲੈ ਜਾ ਉੱਥੇ ਭਰ ਭਰ ਸਿੱਟ ਦੇ।
ਕਿਹੜੀ?
ਆਹਾ।
ਬਾਲਟੀ ਗੱਲ ਨਹੀਂ ਲੱਗਣੀ ਹੈਗੀ।
ਹਾਂ, ਬਾਲਟੀ ਭਰ ਭਰ ਕੇ ਆ ਜਾਣਾ ਲੋਟ ਕੰਮ।
ਹਾਂ,
ਐਕਣਾ ਨਹੀਂ ਚੱਕ ਹੋਣਾ ਪ੍ਰਧਾਨ ਇਹ।
ਕਿਆ?
ਮਿੱਟੀ।
ਹੈ?
ਮਿੱਟੀ।
ਲੈ ਹੱਦ ਹੋ ਗਈ।
ਹਾਂ,
ਗਾਂ ਤੁਸੀਂ 10 ਕੁਆਂਟਲ ਪਾਉਣੀ ਆ, ਇਹਦਾ ਸਾਈਡ ਤੇ ਖੜ ਕੇ ਮਾਰ ਦੇਣੀ।
ਮਾਰੋ ਦੇ ਬਾਈ, ਦੇਖਦੇ ਆ ਪ੍ਰਧਾਨ ਨੂੰ। ਮੁੰਡੇ ਨੇ ਬਣਾਤੇ ਹੱਥ ਪ੍ਰਧਾਨ ਨੇ ਬਾਈ।
ਹੱਥ ਨਹੀਂ, ਪਾਣੀ ਸੁੱਕ ਜਾਣਾ ਫਿਰ ਮਾਰੇ ਦਾ ਕੀ ਫਾਇਦਾ। ਪਾਣੀ ਸੁੱਕ ਗਿਆ, ਦੇਖ ਮੇਰੇ ਉੱਪਰ ਪਈ ਆ ਲੈ।
ਚਲੋ ਦੇਖਦੇ ਬਾਈ, ਤੇਰਾ ਵੀ ਤਜਰਬਾ ਕਰਦੇ ਗੰਧਾਲ ਜੀ ਜਿਹੜੀ ਕਹਿੰਦਾ ਬੀਜ ਪ੍ਰਧਾਨ ਘੱਟ ਪਾਇਆ ਇਹ ਚ ਯਾਰ ਤਾਂ ਇਹ ਚ
ਇਹਦੇ ਚ ਲੈ ਠੀਕ ਆ, ਬਹੁਤ ਪਾਸਾ।
ਬਾਲਟੀਆਂ ਭਰ ਭਰ ਮਾਰ ਪੰਜ ਯਾਰ।
ਉਹ ਨਹੀਂ, ਉਹ ਮੈंने ਬਾਲਟੀ ਗੱਲ ਨਾ ਉਹ ਕਰਨੀ, ਫਿਰ ਜਮਾਊਂਗਾ ਕਿ ਇਹਨੂੰ ਬਾਲਟੀ ਗੱਲ ਨਾ ਲੱਗ ਜੀ ਬਸ।
ਹਾਂ, ਲੈ, ਆ ਕਿਆ ਹੋ ਰਿਹਾ ਪ੍ਰਧਾਨ? ਲੈ
ਬਸ ਐ ਮਾਰਦੇ ਆ ਨਾ,
ਆ ਦੇਖੋ।
ਮਾਰਦੇ ਆ ਨਾ ਸਾਰੇ ਜੀ, ਮਾਰਦੇ, ਪਾਣੀ ਸੁੱਕ ਗਿਆ ਨਾ।
ਜ਼ੋਰ ਲੱਗ ਗਿਆ ਬਸ।
ਉਹ ਸੁੱਕ ਗਿਆ ਪਾਣੀ।
ਲਓ ਜੀ ਬਾਈ, ਪ੍ਰਧਾਨ ਬਾਈ ਪਾ ਗੇੜਾ ਮਾਰਨੇ ਤੋਂ ਬਾਅਦ ਮਾ ਭੂਰੀ ਬਾਈ ਦੀ ਜਗਾੜ ਖੜੀ ਕਰਾਏ ਤੇ ਬਾਅਦ ਮਾ ਫੇਰ ਦੁਬਾਰਾ ਤੇ ਪਿੰਡ ਵਾਲੀ ਮੋਟਰ 'ਤੇ ਗੇੜਾ ਮਾਰਨ ਆਏ ਬਾਈ। ਇੱਥੇ ਵੀ ਜੇ ਗੇੜਾ ਨਾ ਮਾਰੀਏ ਬਾਈ, ਜੀ ਨਹੀਂ ਲੱਗਦਾ ਹੈਗਾ ਘਰ। ਮੋਟਰ ਦੀ ਸਫਾਈ ਕਰੀ ਤੀ ਬਾਈ, ਤਾਂ ਕਰਕੇ ਹਲ ਉਹ ਪਰੇ ਖੋਲਤੇ ਤੇ ਵੀ ਜਿਹੜਾ ਮਾੜਾ ਮੋਟਾ ਕੁਆੜ ਉਹਨੂੰ ਅੱਗ ਜੀ ਲਾਉਣੀ ਤੀ। ਇਹ ਵੀ ਦੇਖਦੇ ਹੁਣ ਇੱਧਰ ਆਉਣੇ ਸ਼ਾਮਾਂ 'ਚ। ਬਾਕੀ ਗੁਰੂ ਘਰ ਲੱਗੇ ਬਾਈ, ਭੈਣੀ ਪਿੰਡ, ਚੌਂਤੇ ਪਿੰਡ, ਸੁਰਤਾਪੁਰ ਪਿੰਡ ਮਾਲਾ, ਕਈ ਪਾਸੇ ਦੇ ਆਵਾਜ਼ ਆਉਂਦੀ ਹੈ। ਸਫਾਈ ਕਰੇ ਤੇ ਬਾਈ ਦੇਖੋ ਉਦਾਂ ਐਨ ਵਧੀਆ ਲੱਗਦਾ ਸਿਸਟਮ ਜੋ ਵੀ ਹੈ। ਖੱਬਲ ਖੁੱਬਲ ਐਨ ਹੋ ਗਿਆ। ਧਾਨਾਂ ਦੇ ਟਾਈਮ ਇੱਕ ਵਾਰ ਸਫਾਈ ਹੋਣੀ, ਇੱਕ ਵਾਰ ਹੁਣ ਆ ਕੁਰਸੀਆਂ ਕੁਆੜੀਆਂ ਦੇਣੀ ਤੇ ਬਾਈ, ਕੁਆੜੀ ਆਹ ਲਿਆਇਆ ਨਹੀਂ ਤਾਂ ਬਾਕੀ ਪੂਰੀ ਉਹ ਕਹਿੰਦਾ ਦਾ ਬ੍ਰਾਂਡ ਪਏ ਆ, ਉਹ ਵੀ ਕੁਆੜੀਆਂ ਦੇਣੀ ਬਈ, ਕੰਚ ਦੀਆਂ ਬੋਤਲਾਂ ਉਹਦੇ ਆਏ ਤੇ ਸਾਰਾ ਕੁਝ ਸੈਟਿੰਗ ਹੋਣੀ ਹੈ। ਬਾਕੀ ਕੁਰਸੀਆਂ ਵੀ ਲਿਆਉਣੀਆਂ ਬਾਈ ਨਵੀਆਂ। ਮੁੰਡੇ ਨੂੰ ਫੋਨ ਕਰਿਆ ਤਾਂ ਕਹਿੰਦਾ ਮਿਲ ਜੂਗੀਆਂ, ਦੇਖਦੇ ਕਿਆ ਰੇਟ ਰੂਟ ਮਿਲਦੀ, ਉਹ ਵੀ ਤੁਹਾਨੂੰ ਦੱਸੂਗੇ ਫਿਰ।